ਦੋਸਤੋ, ਸਤਿ ਸ੍ਰੀ ਅਕਾਲ। ਆਪਣੇ ਕੋਲ ਸ਼ਿਵਰਲੇਟ ਦੀ ਬੀਟ ਆਈ ਹੈ ਜੀ, ਕਿਉਂਕਿ Suspension ਦੇ ਪਾਰਟਸ ਬਹੁਤ ਜੈਨੂਅਨ ਮਹਿੰਗੇ ਹੈ। ਗੱਡੀ ਬਹੁਤ ਘੱਟ ਚੱਲਦੀ ਹੈਗੀ ਹੈ, 50-55 ਚੱਲੀ ਹੈ। ਜੇ 50-55 ਜੈਨੂਅਨ ਪਾਰਟ ਦੇ ਵਿੱਚ ਇਹ ਪੋਜੀਸ਼ਨ ਹੈ, ਜਾਂ ਅਸੀਂ ਕਈ ਵਾਰੀ ਦੁਬਾਰਾ ਕੋਈ ਰਾਣਾ ਜਾਂ ਕੋਈ ਸੋਨਾ ਦਾ ਪਾਉਣੇ ਆ, ਤਾਂ ਉਹਦੀ ਗਰੰਟੀ ਵਾਰੰਟੀ ਕੋਈ ਨਹੀਂ ਹੁੰਦੀ। ਉਹ ਦਿੱਕਤਾਂ ਕੀ ਆ ਜਾਂਦੀਆਂ, ਆਪਾਂ ਤਾਂ ਕਸਟਮਰ ਨੂੰ ਵੀਡੀਓ 'ਚ ਸਮਝਾਉਣਾ ਚਾਹੁੰਦੇ ਆ, ਕਿਉਂਕਿ ਮੈਂ ਜ਼ਰੂਰੀ ਨਹੀਂ ਵੀ ਇਹ ਕਹਾਂ ਵੀ ਮੈਂ ਹੀ ਸਾਰੇ ਮੁਲਕ ਦੀਆਂ ਗੱਡੀਆਂ ਦਾ ਕੰਮ ਕਰਨਾ। ਜਿਹੜੇ ਜਿਹੜੇ ਮਕੈਨਿਕ ਕੰਮ ਵਧੀਆ ਕਰਨ ਲੱਗ ਪਏ ਆ, ਉਹਨਾਂ ਕੋਲ ਕੰਮ ਕਰਾਓ। ਆ ਜਾ ਬੇਟਾ ਜਰਾ, ਇੱਥੇ ਹਲਾਇਓ ਜਰਾ। ਆ ਲਓ ਜੀ, ਆ ਜਿਹੜੀ ਬੁਸ਼ ਪਲੇ ਹੈਗੀ ਹੈ, ਜੇ ਆਪਾਂ ਕਹੀਏ ਵੀ ਬਾਅਦ ਚ ਬੁਸ਼ ਨਵਾਂ ਪਵਾ ਲਈਏ ਜਾਂ ਬਾਅਦ ਚ ਕੱਢ ਕੇ ਬੁਸ਼ ਪਾ ਲਈਏ, ਉਹ ਕੰਮ ਨਹੀਂ ਕਰਦਾ। ਰਾਡ ਢਿੱਲੀ ਹੋ ਗਈ, ਬੁਸ਼ ਦੀ ਪ੍ਰੋਪਰ ਲਾਈਫ ਨਹੀਂ ਬਣਦੀ। ਸੋ ਆਪਣਾ ਮਕਸਦ ਤਾਂ ਇੰਨਾ ਹੀ ਹੈ ਕਹਿਣ ਦਾ ਵੀ ਕਈ ਵਾਰੀ ਜਦੋਂ ਕੰਮ ਕਰਦੇ ਆ, ਗਰੰਟੀਆਂ ਵਾਰੰਟੀਆਂ ਉਹਦੀਆਂ ਨਹੀਂ ਮਿਲਦੀਆਂ। ਗੱਡੀਆਂ ਜਦੋਂ ਅਸੀਂ ਘੱਟ ਚਲਾਉਣੇ ਆ, ਜਦੋਂ ਚਲਾਉਣੇ ਆ, ਉਦੋਂ ਇਸ਼ੂ ਆ ਜਾਂਦੇ ਆ। ਸੋ ਇਨਫੋਰਮੇਸ਼ਨ ਸਾਂਝੀ ਕਰ ਰਹੇ ਆ। ਜ਼ਰੂਰੀ ਨਹੀਂ ਵੀ ਸਾਰੀਆਂ ਗੱਡੀਆਂ ਦਾ ਮੈਂ ਹੀ ਚੌਧਰੀ ਬਣਿਆ ਤੇ ਮੈਂ ਹੀ ਕੰਮ ਕਰਾਂ, ਕਿਉਂਕਿ ਮੈਂ ਉਦੋਂ ਕੰਮ ਕਰਨਾ ਬੰਦ ਕਰ ਦਿੰਦਾ ਹੁੰਦਾ ਜਦੋਂ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਮੁਤਾਬਕ ਕੰਮ ਦੇ ਵਿੱਚ ਲਾਲਾ ਲਾਲਾ ਹੋਣੀ ਸ਼ੁਰੂ ਹੋ ਜੇ ਕਿ ਸਾਡੇ ਨਾਲੋਂ ਵੀ ਸੂਝਵਾਨ ਇਨਸਾਨ ਜਦੋਂ ਆ ਜਾਂਦੇ ਆ ਵੀ ਕਿਸੇ ਦੇ ਸਾਰਨ ਵਾਲੇ ਪਾਸੇ ਨੂੰ ਚੱਲਦੇ ਆ, ਜਾਂ ਜਦੋਂ ਸਾਰਨ ਵਾਲੇ ਪਾਸੇ ਚੱਲਦੇ ਆ ਕਿਹੜੀਆਂ ਪ੍ਰੋਬਲਮ ਆਉਂਦੀਆਂ, ਉਹ ਆਦਮੀ ਨੂੰ ਬਾਅਦ ਚ ਫੇਸ ਕਰਨੀਆਂ ਪੈਂਦੀਆਂ। ਉਦੋਂ ਕਸਟਮਰ ਇੱਕ ਵਾਰੀ ਸਾਰਨ ਵਾਲਾ ਕੰਮ ਕਰਾ ਕੇ ਲੈ ਜਾਂਦਾ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। ਧੰਨਵਾਦ।